ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸੋ ਦੋਸਤੋ, ਕੀ ਹਾਲ ਨੇ? ਉਮੀਦ ਕਰਦਾ ਕਿ ਰਾਜੀ ਖੁਸ਼ੀ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਦੋਸਤੋ, ਇੱਕ ਹੋਰ ਬਹੁਤ ਸੋਹਣੀ ਵੀਡੀਓ ਲੈ ਕੇ ਆਏ ਹਾਂ, ਬਹੁਤ ਸੋਹਣਾ ਟੌਪਿਕ ਆ। ਵੀਡੀਓ ਚੰਗੀ ਲੱਗੇ ਤਾਂ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਿਓ। ਜੇ ਚੈਨਲ ਤੇ ਨਵੇਂ ਹੋ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤਾਂ ਕਿ ਹਰ ਇੱਕ ਵੀਡੀਓ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਆਪ ਜੀ ਤੱਕ ਪਹੁੰਚੇ ਤੇ ਤੁਸੀਂ ਵੀਡੀਓ ਦਾ ਲਾਭ ਲੈ ਸਕੋ, ਬੈਨੀਫਿਟ ਲੈ ਸਕੋ। ਚੰਗੀ ਲੱਗੇ ਤਾਂ ਸ਼ੇਅਰ ਜ਼ਰੂਰ ਕਰ ਦਿਆ ਕਰੋ ਜੀ। ਦੋਸਤੋ, ਅੱਜ ਆਪਾਂ ਗੱਲ ਕਰਾਂਗੇ ਜੀ, ਕਾਫੀ ਜ਼ਿਆਦਾ ਪ੍ਰੋਬਲਮ ਚੱਲ ਰਹੀ ਆ ਅੱਜ ਦੇ ਸਮੇਂ ਦੇ ਵਿੱਚ, ਥੰਬਨੇਲ ਤੇ ਜਿਵੇਂ ਕਿ ਤੁਸੀਂ ਪੜ੍ਹਿਆ ਵੀ ਟੈਨਸ਼ਨ ਤੇ ਡਿਪਰੈਸ਼ਨ, ਇਹ ਦੋਨਾਂ ਚੀਜ਼ਾਂ ਦਾ ਬਹੁਤ ਵੱਡਾ ਮੇਲ ਹੈ ਇੱਕ ਦੂਜੇ ਨਾਲ, ਹਨਾ। ਜੇ ਟੈਨਸ਼ਨ ਹੋਊਗੀ ਤਾਂ ਨੇਚਰਲੀ ਆ ਉਹ ਟੈਨਸ਼ਨ ਆ ਜਿਹੜੀ ਹੌਲੀ ਹੌਲੀ ਡਿਪਰੈਸ਼ਨ ਦੇ ਵਿੱਚ ਬਦਲ ਜਾਂਦੀ ਹੈ ਤੇ ਡਿਪਰੈਸ਼ਨ ਸਾਡੀ ਸਿਹਤ ਲਈ ਇੰਨਾ ਹਾਰਮਫੁਲ ਹੈ, ਇੰਨਾ ਘਾਤਕ ਆ ਕਿ ਪੁੱਛੋ ਨਾ। ਸੋ ਇਹਨਾਂ ਚੀਜ਼ਾਂ ਤੋਂ ਕਿੱਦਾਂ ਬਚਿਆ ਜਾ ਸਕਦਾ, ਹਨਾ, ਉਹਦੇ ਬਾਰੇ ਅੱਜ ਆਪਾਂ ਦੋ ਚਾਰ ਗੱਲਾਂ ਸਾਂਝੀਆਂ ਕਰਾਂਗੇ। ਬਹੁਤ ਵਧੀਆ ਕੰਮ ਦੀ ਵੀਡੀਓ ਆ, ਵੀਡੀਓ ਐਂਡ ਤੱਕ ਜ਼ਰੂਰ ਦੇਖਿਓ। ਦੋਸਤੋ, ਸਭ ਤੋਂ ਪਹਿਲਾਂ ਟੈਨਸ਼ਨ ਦੀ ਗੱਲ ਕਰਾਂਗੇ। ਟੈਨਸ਼ਨ ਦੇ ਬਹੁਤ ਰੀਜ਼ਨ ਹੁੰਦੇ ਨੇ, ਹਰ ਇੱਕ ਬੰਦੇ ਦਾ ਅਲੱਗ-ਅਲੱਗ ਰੀਜ਼ਨ ਹੁੰਦਾ। ਕਿਸੇ ਨੂੰ ਬਿਜ਼ਨਸ ਦੀ ਟੈਨਸ਼ਨ, ਕਿਸੇ ਨੂੰ ਘਰ ਦੀ ਟੈਨਸ਼ਨ, ਕਿਸੇ ਨੂੰ ਕਈਆਂ ਨੂੰ ਕਿਸੇ ਦੇ ਬੱਚੇ ਨਹੀਂ ਪੜ੍ਹਦੇ, ਸਟੱਡੀ 'ਚ ਪ੍ਰੋਪਰ ਨਹੀਂ ਹੁੰਦੇ, ਉਹਦੀ ਟੈਨਸ਼ਨ ਹੋ ਜਾਂਦੀ ਹੈ ਬੱਚਿਆਂ ਦੀ, ਹਨਾ। ਬਹੁਤ ਰੀਜ਼ਨ ਹੁੰਦੇ ਨੇ ਜਿਹਦੇ ਕਰਕੇ ਟੈਨਸ਼ਨ ਹੋ ਜਾਂਦੀ ਹੈ ਨਾ, ਤੇ ਟੈਨਸ਼ਨ ਹੌਲੀ ਹੌਲੀ ਡਿਪਰੈਸ਼ਨ ਦਾ ਰੂਪ ਧਾਰ ਲੈਂਦੀ ਆ ਤੇ ਡਿਪਰੈਸ਼ਨ ਦੇ ਨਾਲ ਬੰਦੇ ਦਾ ਮਾਈਂਡ ਇੰਨਾ ਕੁ ਜ਼ਿਆਦਾ ਉਹ ਹੋ ਜਾਂਦਾ ਨਾ, ਜਾਣੀ ਕਿ ਸਟ੍ਰੈਸ ਦੇ ਨਾਲ ਭਰ ਜਾਂਦਾ ਆ ਤੇ ਉਹ ਬੰਦੇ ਦੀ ਸਿਹਤ ਲਈ ਬਹੁਤ ਜ਼ਿਆਦਾ ਹਾਰਮਫੁਲ ਆ। ਇੱਥੋਂ ਤੱਕ ਕਿ ਕਈ ਕੇਸ ਇੱਦਾਂ ਦੇ ਵੀ ਆ ਜਿਹਦੇ ਵਿੱਚ ਬ੍ਰੇਨ ਦੀ ਹੈਮਰੇਜ ਵੀ ਹੋ ਜਾਂਦੀ ਹੈ ਡਿਪਰੈਸ਼ਨ ਦੇ ਨਾਲ। ਉਹ ਇਹਨਾਂ ਨੂੰ ਦੂਰ ਕਿੱਦਾਂ ਕਰਨਾ ਬਿਨਾਂ ਦਵਾਈ ਤੋਂ? ਦਵਾਈ ਚਲੋ ਜਿਹੜੇ ਖਾਂਦੇ ਆ ਖਾ ਸਕਦੇ ਆ ਨਾ, ਕਿਉਂਕਿ ਡਿਪਰੈਸ਼ਨ 'ਚ ਦਵਾਈ ਲੱਗ ਜਾਂਦੀ ਆ, ਬਟ ਬਿਨਾਂ ਦਵਾਈ ਤੋਂ ਤੁਸੀਂ ਦੋ ਚਾਰ ਚੀਜ਼ਾਂ ਨੇ, ਜੇ ਇਹ ਕਰ ਲਓਗੇ ਤਾਂ ਤੁਸੀਂ ਡਿਪਰੈਸ਼ਨ ਦੀ ਪ੍ਰੋਬਲਮ ਤੋਂ ਬਾਹਰ ਆ ਸਕਦੇ ਹੋ। ਨੰਬਰ ਇੱਕ ਤੇ ਆਪਾਂ ਗੱਲ ਕਰਾਂਗੇ ਜੀ, ਡਿਪਰੈਸ਼ਨ ਦੂਰ ਕਰਨ ਲਈ ਕੋਸ਼ਿਸ਼ ਕਰਿਆ ਕਰੋ ਕਿ ਇਕੱਲੇ ਨਾ ਰਹੋ ਕਦੇ ਵੀ। ਚਾਹੇ ਤੁਸੀਂ ਘਰੇ ਹੋ, ਚਾਹੇ ਕਿਤੇ ਕੰਮ ਵੀ ਕਰਦੇ ਹੋ, ਤਾਂ ਜਿਹੜਾ ਇਕੱਲਾਪਨ ਆ ਨਾ ਉਹ ਡਿਪਰੈਸ਼ਨ ਨੂੰ ਵਧਾਵਾ ਦਿੰਦਾ ਹੈ ਨਾ। ਇਕੱਲੇ ਕਦੇ ਨਾ ਰਹੋ, ਆਪਣੇ ਆਲੇ ਦੁਆਲੇ ਹਨਾ ਯਾਰਾਂ ਦੋਸਤਾਂ ਨਾਲ ਰਹੋ ਜਾਂ ਹਨਾ ਬਿਜ਼ਨਸ ਜਿੱਥੇ ਕੰਮ ਕਰਦੇ ਹੋ ਉੱਥੇ ਦੇ ਜਿਹੜੇ ਕਲੀਗ ਆ ਉਹਨਾਂ ਨਾਲ ਬਹਿ ਕੇ ਕੰਮ ਕਰ ਕਰੋ। ਇਕੱਲੇ ਨਾ ਰਹੋ, ਕਹਿਣ ਦਾ ਮਤਲਬ ਨਾ ਨਾ ਘਰ ਵਿੱਚ ਨਾ ਕਿਤੇ ਬਾਹਰ ਵੀ ਹਨਾ। ਇਕੱਲੇ ਬੰਦ ਇਕੱਲਾ ਬੰਦਾ ਡਿਪਰੈਸ਼ਨ ਦਾ ਵੱਧ ਸ਼ਿਕਾਰ ਹੋ ਜਾਂਦਾ, ਫਿਰ ਜ਼ਿਆਦਾ ਹੋ ਜਾਂਦਾ ਹੈ। ਇਹ ਚੀਜ਼ ਨੂੰ ਅਵੋਇਡ ਕਰੋ ਵੀ ਇਕੱਲੇ ਨਾ ਰਹੋ। ਦੂਜੇ ਨੰਬਰ ਤੇ ਆਪਾਂ ਗੱਲ ਕਰਾਂਗੇ, ਡਿਪਰੈਸ਼ਨ ਨੂੰ ਖਤਮ ਕਰਨ ਲਈ ਕੋਸ਼ਿਸ਼ ਕਰੋ ਮਿਊਜ਼ਿਕ ਜ਼ਰੂਰ ਸੁਣੋ। ਮਿਊਜ਼ਿਕ ਜਿੱਦਾਂ ਦਾ ਤੁਸੀਂ ਪਸੰਦ ਕਰਦੇ ਹੋ ਹਨਾ, ਤੇ ਮਿਊਜ਼ਿਕ ਸੁਣਨਾ ਕਿੱਦਾਂ ਆ? ਹੈੱਡਫੋਨਸ ਲਗਾ ਕੇ ਸੁਣਨਾ ਆ, ਬਟ ਹੈੱਡਫੋਨਸ ਦੇ ਵਿੱਚ ਜਿਹੜੀ ਉਹਦੀ ਵੋਲੀਅਮ ਆ, ਜਿਹੜੀ ਉਹਦੀ ਸਾਊਂਡ ਆ, ਉਹ ਜ਼ਿਆਦਾ ਲਾਊਡ ਨਹੀਂ ਹੋਣੀ ਚਾਹੀਦੀ, ਸਮੂਥ ਹੋਣੀ ਚਾਹੀਦੀ ਹੈ ਹਨਾ, ਤੇ ਜਿਹੜੀ ਤੁਹਾਨੂੰ ਰਿਲੈਕਸ ਫੀਲ ਕਰਾਊਗੀ। ਕੋਸ਼ਿਸ਼ ਕਰਕੇ ਦੇਖਿਓ, ਮਿਊਜ਼ਿਕ ਡਿਪਰੈਸ਼ਨ ਨੂੰ ਦੂਰ ਕਰਨ ਦੇ ਵਿੱਚ ਬਹੁਤ ਵੱਡਾ ਯੋਗਦਾਨ ਪਾਉਂਦਾ ਹੈ ਮਿਊਜ਼ਿਕ ਆ ਜਿਹੜਾ ਆਪਣਾ ਹਨਾ। ਤਾਂ ਕੋਸ਼ਿਸ਼ ਕਰੋ ਮਿਊਜ਼ਿਕ ਸੁਣਿਆ ਕਰੋ ਜਿੱਦਾਂ ਤੁਹਾਨੂੰ ਪਸੰਦ ਆ, ਚਾਹੇ ਫੋਕ ਸੁਣ ਲਓ, ਚਾਹੇ ਇੰਗਲਿਸ਼ ਸੁਣ ਲਓ, ਚਾਹੇ ਪੋਪ ਸੁਣ ਲਓ, ਬਟ ਲਾਈਟ ਵੋਲੀਅਮ ਦੇ ਵਿੱਚ, ਹੌਲੀ ਆਵਾਜ਼ ਦੇ ਵਿੱਚ, ਠੀਕ ਹੈ ਜੀ। ਨੰਬਰ ਤਿੰਨ ਤੇ ਆਪਣੇ ਆਪ ਨੂੰ ਕੋਸ਼ਿਸ਼ ਕਰਿਆ ਕਰੋ ਕਿਸੇ ਨਾ ਕਿਸੇ ਕੰਮ ਵਿੱਚ ਬਿਜ਼ੀ ਰੱਖਿਆ ਕਰੋ, ਠੀਕ ਹੈ ਜੀ। ਯਾਨੀ ਕਿ ਆਪਣੇ ਆਪ ਨੂੰ ਖਾਲੀ ਨਾ ਰੱਖਿਆ ਕਰੋ। ਜਦੋਂ ਆਪਾਂ ਖਾਲੀ ਹੁੰਦੇ ਹਾਂ ਤਾਂ ਸਾਡਾ ਦਿਮਾਗ ਫਿਰ ਉਹ ਟੈਨਸ਼ਨ ਜਿਹੜੀ ਜਿਸ ਚੀਜ਼ ਦੀ ਟੈਨਸ਼ਨ ਹੁੰਦੀ ਹੈ ਉਹਦੇ ਵੱਲ ਨਾ ਉਹ ਹੋ ਜਾਂਦਾ ਹਨਾ, ਡਿਟੈਕਟ ਹੋ ਜਾਂਦਾ ਆ। ਇਸ ਲਈ ਕੋਸ਼ਿਸ਼ ਕਰੋ ਆਪਣੇ ਆਪ ਨੂੰ ਚਾਹੇ ਕਿਸੇ ਕੰਮ 'ਚ ਜਾਂ ਕੋਈ ਗੇਮ ਖੇਡ ਲਈ ਜਾਂ ਕੋਈ ਬੁੱਕ ਪੜ੍ਹ ਲਈ ਹਨਾ, ਆਪਣੇ ਆਪ ਨੂੰ ਬਿਜ਼ੀ ਰੱਖਿਆ ਕਰੋ, ਠੀਕ ਹੈ ਜੀ। ਇਹ ਚੀਜ਼ ਵੀ ਟੈਨਸ਼ਨ ਨੂੰ ਤੇ ਡਿਪਰੈਸ਼ਨ ਨੂੰ ਘੱਟ ਕਰਨ 'ਚ ਮਦਦ ਕਰਦੀ ਹੈ, ਠੀਕ ਹੈ ਜੀ। ਤੇ ਲਾਸਟ ਤੇ ਆਪਾਂ ਗੱਲ ਕਰਾਂਗੇ ਜੀ, ਡਿਪਰੈਸ਼ਨ ਤੇ ਟੈਨਸ਼ਨ ਦੂਰ ਕਰਨ ਲਈ ਵਕੇਸ਼ਨਸ ਜ਼ਰੂਰ ਕਰਿਆ ਕਰੋ ਆਪਣੀ ਲਾਈਫ ਦੇ ਵਿੱਚ। ਜੇ ਤੁਹਾਨੂੰ ਡਿਪਰੈਸ਼ਨ ਦੀ ਪ੍ਰੋਬਲਮ ਆ ਜਾਂ ਹਨਾ ਟੈਨਸ਼ਨ ਰਹਿੰਦੀ ਹੈ ਬਹੁਤ ਜ਼ਿਆਦਾ, ਠੀਕ ਹੈ, ਟੈਨਸ਼ਨਾਂ ਹਰ ਇੱਕ ਇਨਸਾਨ ਨੂੰ ਹੁੰਦੀਆਂ ਨੇ, ਬਟ ਜੇ ਤੁਸੀਂ ਹਨਾ ਦੋ ਚਾਰ ਮਹੀਨੇ 'ਚ ਹਨਾ ਇੱਕ ਅੱਧੀ ਵਕੇਸ਼ਨ ਕਰ ਲਓ, ਜ਼ਰੂਰੀ ਨਹੀਂ ਵੀ ਦੂਰ ਹੀ ਜਾਣਾ, ਕਿਤੇ ਘੁੰਮਣ ਫਿਰਨ ਜਾਣਾ ਹਨਾ, ਕਿਤੇ ਨੇੜੇ ਹੀ ਆਪਣੇ ਜਿੱਥੇ ਤੁਸੀਂ ਰਹਿੰਦੇ ਹੋ ਉਹਦੇ ਨੇੜੇ ਤੇੜੇ ਕੋਈ ਹਨਾ ਪੁਆਇੰਟ ਬਣਿਆ ਹੁੰਦਾ ਹਨਾ, ਜਿੱਥੇ ਤੁਸੀਂ ਘੁੰਮ ਫਿਰ ਸਕਦੇ ਹੋ ਹਨਾ, ਤੇ ਇਹ ਚੀਜ਼ ਜ਼ਰੂਰ ਕਰਿਆ ਕਰੋ। ਇਸ ਚੀਜ਼ ਨਾਲ ਵੀ ਡਿਪਰੈਸ਼ਨ ਤੇ ਟੈਨਸ਼ਨ ਦੀ ਪ੍ਰੋਬਲਮ ਕਾਫੀ ਹੱਦ ਤੱਕ ਦੂਰ ਹੋ ਜਾਂਦੀ ਆ। ਸੋ ਦੋਸਤੋ, ਇਹ ਚਾਰ ਗੱਲਾਂ ਜੇ ਇਹਨੂੰ ਤੁਸੀਂ ਆਪਣੇ ਮਾਈਂਡ 'ਚ ਬਿਠਾ ਲਓਗੇ ਹਨਾ, ਜਿਨ੍ਹਾਂ ਨੂੰ ਪ੍ਰੋਬਲਮ ਆ ਟੈਨਸ਼ਨ ਤੇ ਆਪਣੇ ਡਿਪਰੈਸ਼ਨ ਦੀ ਹਨਾ, ਇਸ ਚੀਜ਼ ਨਾਲ ਬਹੁਤ ਜ਼ਿਆਦਾ ਰਿਲੀਫ ਮਿਲੂਗਾ। ਇਹ ਕਰਕੇ ਦੇਖਿਓ। ਸੋ ਵੀਡੀਓ ਵਧੀਆ ਲੱਗੇ ਤਾਂ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਿਓ। Thank you very much. Sat Sri Akal.